ਸੇਵਕਾਂ ਤੇ ਰੱਖਦਾ ਤੂੰ ਰਹਿਮਤਾਂ ਦੀ ਛਾਂ ਏ, ਮਾਣ ਤੂੰ ਨਿਮਾਣੇ ਦਾ ਨਿਥਾਵਿਆਂ ਦੀ ਥਾਂ ਏ। ਬਣੇ ਜੋ ਨਿਮਾਣਾ ਉਹਦਾ ਦਿਲ ਨਹੀਂ ਤੂੰ ਤੋੜਦਾ, ਦਰ ਉੱਤੇ ਆਇਆ ਤਾਂ ਹੀ ਖਾਲੀ ਵੀ ਨਹੀਂ ਮੋੜਦਾ। ਤੇਰੇ ਅੱਗੇ ਬੇਨਤੀ ਦਾਤਾਰ ਤੇਰੇ ਸਿੱਖ ਦੀ, ਕੱਲ੍ਹ ਨੂੰ ਹੋਵੇ ਨਾ ਪਰਖ ਵੇਲੇ ਹਾਰ ਤੇਰੇ ਸਿੱਖ ਦੀ, ਹੋਵੇ ਨਾ ਪਰਖ ਵੇਲੇ ਹਾਰ ਤੇਰੇ ਸਿੱਖ ਦੀ। ਤੋ ਕਰੀ ਜਾਵੇ ਪਾਠ, ਨਾਲੇ ਦਿਲ ਡਰੀ ਜਾਂਦਾ ਸੀ, ਮੰਜੇ ਉੱਤੇ ਪਿਆ ਹੀ ਅਰਦਾਸਾਂ ਕਰੀ ਜਾਂਦਾ ਸੀ, ਮੰਜੇ ਉੱਤੇ ਪਿਆ ਹੀ ਅਰਦਾਸਾਂ ਕਰੀ ਜਾਂਦਾ ਸੀ। ਇੱਦਾਂ ਲਾਲ ਸਿੰਘ ਨੇ ਬਿਤਾਇਆ ਸਮਾਂ ਰਾਤ ਦਾ, ਤੇ ਗੁਰਾਂ ਨੇ ਸਜਾਇਆ ਇਹ ਦੀਵਾਨ ਪ੍ਰਭਾਤ ਦਾ। ਲਾਲ ਸਿੰਘ ਚੱਲ ਕੇ ਦੀਵਾਨ ਵਿੱਚ ਆਇਆ ਏ ਤੇ ਨਾਲੇ ਨਾਲ ਆਪਣੀ ਉਹ ਢਾਲ ਵੀ ਲਿਆਇਆ ਏ। ਰੰਗ ਜੋ ਹੰਕਾਰ ਦਾ ਸੀ ਉਹਦੇ ਦਿਲ ਉੱਤੋਂ ਲਹਿ ਗਿਆ, ਆਣ ਕੇ ਦੀਵਾਨ ਵਿੱਚ ਢਾਲ ਸਣੇ ਬਹਿ ਗਿਆ। ਫਿਰ ਮਾਣਿਆ ਆਨੰਦ ਸੀ ਉਸ ਇਲਾਹੀ ਦਰਬਾਰ ਦਾ, ਭੋਗ ਪਾਇਆ ਗਿਆ ਜਦੋਂ ਆਸਾ ਜੀ ਦੀ। ਇੰਨੇ ਨੂੰ ਦਾਤਾਰ ਦੀ ਆਵਾਜ਼ ਇਦਾਂ ਆਈ ਏ, ਲਿਆ ਲਾਲ ਸਿੰਘਾ ਤੇਰੀ ਢਾਲ ਅਜ਼ਮਾਈਏ। ਪਾਤਸ਼ਾਹ ਦੀ ਆਵਾਜ਼ ਆਈ, ਲਿਆ ਲਾਲ ਸਿੰਘਾ ਤੇਰੀ ਢਾਲ ਅਜ਼ਮਾਈਏ। ਸੋਚਦੇ ਸੀ ਕਈ, ਲਾਲ ਸਿੰਘ ਵੀ ਸ਼ਦਾਈ ਆ, ਹੈਂ, ਕਰਨਾ ਹੰਕਾਰ ਭਲਾ ਕਿੱਥੋਂ ਦੀ ਦਨਾਈ ਆ, ਕਰਨਾ ਹੰਕਾਰ ਭਲਾ ਕਿੱਥੋਂ ਦੀ ਦਨਾਈ ਆ, ਅੱਜ ਪਤਾ ਲੱਗੂ। ਹੁਣ ਵਿੱਚੋਂ ਸੋਚਦੇ ਵੀ ਲਾਲ ਸਿੰਘ ਨੂੰ ਅੱਜ ਪਤਾ ਲੱਗੂ, ਇਹਦੀ ਧੌਣ ਜਦੋਂ ਭੱਜੂਗੀ ਤੇ ਕੰਨਾਂ ਮੁੱਢ ਗੋਲੀ ਜਦੋਂ ਠਾਹ ਦੇ ਕੇ ਵੱਜੂਗੀ, ਕੰਨਾਂ ਮੁੱਢ ਗੋਲੀ ਜਦੋਂ ਠਾਹ ਦੇ ਕੇ ਵੱਜੂਗੀ, ਮਾਣ ਵਿੱਚ ਮਣਕਾ ਭਨਾਊ ਜਦੋਂ ਧੌਣ ਦਾ, ਆਊਗਾ ਸਵਾਦ ਮੱਥਾ ਗੁਰਾਂ ਨਾਲ ਲਾਉਣ ਦਾ। ਫੇਰ ਅਚਨਚੇਤ ਸਾਰੇ ਚੁੱਪ ਚਾਨ ਹੋ ਗਿਆ, ਲਾਲ ਸਿੰਘ ਢਾਲ ਅੱਗੇ ਤਾਣ ਕੇ ਖਲੋ ਗਿਆ। ਢਾਲ ਪਿੱਛੇ ਅਜੇ ਵੀ ਢਾਲ ਪਿੱਛੇ ਨੈਣਾਂ ਵਿੱਚ ਨੀਰ ਭਰੀ ਜਾਂਦਾ ਸੀ, ਮੀਟੀਆਂ ਸੀ ਅੱਖਾਂ ਅਰਦਾਸ ਕਰੀ ਜਾਂਦਾ ਸੀ। ਤੋ ਇੰਨੇ ਨੂੰ ਬੰਦੂਕ ਗੁਰੂਦੇਵ ਨੇ ਉਠਾਈ ਏ, ਲੈਣ ਲਈ ਨਿਸ਼ਾਨਾ ਉਹਨਾਂ ਮੋਢੇ ਨਾਲ ਲਾਈ ਏ। ਕਾਹਦੀ ਇਹ ਬੰਦੂਕ ਮਾਨੋ ਰੂਪ ਨਿਰਾ ਕਾਲ ਦਾ। ਤਿੰਨ ਵਾਰੀ ਗੁਰਾਂ ਨੇ ਨਿਸ਼ਾਨਾ ਲਿਆ ਢਾਲ ਦਾ, ਤਿੰਨ ਵਾਰੀ। ਐਤਕਾਂ ਦੀ ਵੇਰ, ਚੌਥੀ ਵੇਰ ਉਹਨਾਂ ਪੂਰੀ ਨੀਝ ਲਾਈ ਏ, ਪਰ ਗੋਲੀ ਢਾਲ ਉੱਤੇ ਗੋਲੀ ਉਹਨਾਂ ਤਾਂ ਵੀ ਨਾ ਚਲਾਈ। ਕੁਝ ਸਿੱਖਾਂ ਕਿਹਾ ਲਾਗੇ ਹੋ ਕੇ ਦਾਤਾਰ ਦੇ, ਪੰਜ ਛੇ ਸਿੱਖ ਉੱਠ ਕੇ ਲਾਗੇ ਆ ਗਏ। ਕੁਝ ਸਿੱਖਾਂ ਕਿਹਾ ਲਾਗੇ ਹੋ ਕੇ ਦਾਤਾਰ ਦੇ, ਇਹ ਮਹਾਰਾਜ ਢਾਲ ਉੱਤੇ ਗੋਲੀ ਕਿਉਂ ਨਹੀਂ ਮਾਰਦੇ? ਕਿਸੇ ਦੀ ਉੱਦਾਂ ਹੀ ਚੁੱਕੀ ਆ, ਹੈਂ, ਮਹਾਰਾਜ ਢਾਲ ਉੱਤੇ ਇਹ ਗੋਲੀ ਕਿਉਂ ਨਹੀਂ ਮਾਰਦੇ? ਪਾਤਸ਼ਾਹ ਵੇਖਣ ਨੂੰ ਉੱਦਾਂ ਤੇ ਬੰਦੂਕ ਬੜੀ ਸੋਹਣੀ ਆ, ਚੱਲਦੀ ਨਹੀਂ ਜਿਹੜੀ, ਇਹ ਖਰਾਬ ਹੋ ਗਈ ਹੋਣੀ ਆ, ਚੱਲਦੀ ਜੋ ਹੈ ਨਹੀਂ ਗੀ, ਖਰਾਬ ਹੋ ਗਈ ਹੋਣੀ ਆ। ਤੇ ਹੌਲੀ ਜਿਹੀ ਹੱਸ ਕੇ ਤੇ ਗੁਰਾਂ ਅੱਗੋਂ ਕਿਹਾ, ਏ ਸਿੱਖੋ, ਢਾਲ ਦਾ ਨਿਸ਼ਾਨਾ ਮੈਂ ਤਾਂ ਚਾਰ ਵਾਰੀ ਲਿਆ, ਗੋਲੀ ਕਿੱਥੇ ਮਾਰਾਂ, ਗੋਲੀ ਕਿੱਥੇ ਮਾਰਾਂ? ਸਿੱਖਾਂ ਨੂੰ ਕਹਿ ਰਹੇ ਪਾਤਸ਼ਾਹ, ਮੈਂ ਹੈਰਾਨ ਹਾਂ ਸਵਾਲ ਤੇ, ਨੌਵੇਂ ਪਾਤਸ਼ਾਹੀਆਂ ਹੱਥ ਰੱਖੇ ਹੋਏ ਢਾਲ ਤੇ।
ਗੋਲੀ ਕਿੱਥੇ ਮਾਰਾਂ, ਮੈਂ ਹੈਰਾਨ ਹਾਂ ਖਿਆਲ ਤੇ। ਨੌਵੇਂ ਪਾਤਸ਼ਾਹੀਆਂ ਹੱਥ ਰੱਖੇ ਹੋਏ ਆ ਢਾਲ ਤੇ, ਢਾਲ ਪਿੱਛੇ ਲਾਲ ਸਿੰਘ ਨੇ ਨੈਣ ਭਰੇ ਹੋਏ ਆ ਤੇ ਢਾਲ ਅੱਗੇ ਗੁਰੂ ਦੇਵਾਂ ਹੱਥ ਧਰੇ ਹੋਏ। ਸਿੱਖਾਂ ਤਾਂ ਹੀ ਕਿਹਾ ਇਦਾਂ ਦੁਨੀਆ ਦੇ ਵਾਲੀ ਏ ਸਿੱਖੋ, ਢਾਲ ਉੱਤੇ ਗੋਲੀ ਜੋਗੀ ਥਾਂ ਵੀ ਨਾ ਖਾਲੀ ਏ। ਦਿਲ ਵਿੱਚ ਹੋਇਆ ਜਦੋਂ ਨਿਮਰਤਾ ਦਾ ਵਾਸ ਹੈ, ਹੋ ਗਈ ਸੱਚੇ ਸਿੱਖ ਦੀ ਕਬੂਲ ਅਰਦਾਸ। ਜਦੋਂ ਦਿਲ ਵਿੱਚ ਨਿਮਰਤਾ ਆ ਗਈ, ਨਾਲੇ gurbani ਵੀ ਤਾਂ ਸਿੱਖੋ ਇਹੀ ਫਰਮਾਂਦੀ ਏ, ਸੱਚੀ ਅਰਦਾਸ ਕਦੇ ਬਿਰਥਾ ਨਾ ਜਾਂਦੀ ਏ। ਦਾਤੇ ਨੂੰ ਤੇ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਉਹ ਤਾਂ ਕਹਿੰਦਾ ਮੇਰੇ ਕੋਲ ਕੋਈ ਕੁਛ ਲਵੇ ਸਹੀ, ਹੈਂ ਦਿੰਦਾ ਦੇ, ਲੈਂਦੇ ਥੱਕ ਪਾਏ, ਅਸੀਂ ਥੱਕ ਜਾਂਦੇ ਹਾਂ। ਦਾਤੇ ਨੂੰ ਤੇ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਹੀ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ।